ਪੰਜਾਬ 'ਚ ਕੁਦਰਤ ਪੱਖੀ ਖੇਤੀਬਾੜੀ ਦਾ ਮਾਡਲ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਹਰੇ ਇਨਕਲਾਬ ਦਾ ਸਾਮਰਾਜੀ ਮਾਡਲ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ 'ਚ ਹਰੇ ਇਨਕਲਾਬ ਦਾ ਸਾਮਰਾਜੀ ਮਾਡਲ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨੀ ਕਰਜ਼ਾ ਮਾਫ ਕਰੋ।
ਮਾਫ ਕਰੋ, ਮਾਫ ਕਰੋ।
ਕਿਸਾਨੀ ਕਰਜ਼ਾ ਮਾਫ ਕਰੋ।
ਮਾਫ ਕਰੋ, ਮਾਫ ਕਰੋ।
ਪੰਜਾਬ ਦੇ ਦਰਿਆਈ ਪਾਣੀਆਂ ਨੂੰ, ਪੰਜਾਬ ਨੂੰ ਦਰਿਆਈ ਪਾਣੀਆਂ ਦਾ ਮਾਲਕੀ ਹੱਕ ਦਿਓ।
ਜੀ, ਮੇਰਾ ਨਾਮ ਬਲਵਿੰਦਰ ਸਿੰਘ ਨਿੱਝਰ, ਏਰੀਆ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਵੱਲੋਂ ਜੀ। ਜੀ, ਸਾਡਾ ਮਸਲਾ ਇਹੀ ਹੈ ਕਿ ਜਿਹੜਾ ਇਸ ਟਾਈਮ ਤੇ ਪਾਣੀ ਦੀ ਬੜੀ ਮੁਸ਼ਕਲ ਆ ਰਹੀ ਹੈ, ਇਹਦੇ ਵਾਸਤੇ ਨੌਜਵਾਨ ਜਿਹੜੇ ਜਾਗਰੂਕ ਹੋਏ, ਉਹ ਚਾਹੁੰਦੇ ਨੇ ਕਿ ਜਿਹੜਾ ਇਹ ਪੰਜਾਬ ਦਾ ਪਾਣੀ ਉਹ ਬਚਾਇਆ ਜਾਵੇ। ਇਹ ਸਾਡੀਆਂ ਮੰਗਾਂ ਹਨ ਕਿ ਜਿਹੜਾ ਨਹਿਰੀ ਪਾਣੀ ਆ ਉਹ ਜ਼ਿਆਦਾ ਲਾਗੂ ਕੀਤਾ ਜਾਵੇ, ਜਿਹੜਾ ਦਾ ਪਾਣੀ ਇਸ ਟਾਈਮ ਤੇ ਜ਼ਿਆਦਾ ਬਰਬਾਦ ਹੋ ਰਿਹਾ ਉਹਨੂੰ ਬਚਾਉਣ ਤੋਂ ਰੋਕਿਆ ਜਾਵੇ। ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ ਜਿਹੜਾ ਵਾ, ਇਹਦੀ ਸਾਡੀ ਜ਼ਿਆਦਾ ਮੰਗ।
ਕੀ ਨਾਂ ਹੈ ਆਪਣਾ ਤੇ ਕੀ ਮਾਮਲਾ ਸਾਰਾ ਜਿਹੜਾ ਤੁਹਾਡੇ ਕੋਲ?
ਮੈਂ ਜੀ ਸੁਖਦੇਵ ਸਿੰਘ ਸੈਂਸਰਾ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ ਯੂਨੀਅਨ। ਅੱਜ ਸੂਬਾ ਕਮੇਟੀ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਵੱਲੋਂ ਮੋਟਰਸਾਈਕਲ ਮਾਰਚ ਜਿਹੜੇ ਆ ਉਹ ਸਾਰੇ ਜ਼ਿਲ੍ਹਿਆਂ 'ਚ ਕੀਤੇ ਜਾ ਰਹੇ ਆ। ਇਸ ਮਾਰਚ ਦੀਆਂ ਮੁੱਖ ਮੰਗਾਂ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਸਾਮਰਾਜੀ ਖੇਤੀ ਮਾਡਲ ਜਿਹੜਾ ਹਰੀ ਕ੍ਰਾਂਤੀ ਦੇ ਨਾਂ ਥੱਲੇ ਲਾਗੂ ਕੀਤਾ ਗਿਆ ਆ, ਇਸ ਮਾਡਲ ਨੂੰ ਰੱਦ ਕੀਤਾ ਜਾਵੇ। ਪੰਜਾਬ ਦੇ ਪਾਣੀਆਂ ਦਾ ਮਸਲਾ ਜਿਹੜਾ ਆ ਉਹ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਹੱਲ ਕੀਤਾ ਜਾਵੇ। ਪੰਜਾਬ ਦਾ ਜਿਹੜਾ ਕਿਸਾਨੀ ਸਿਰ ਚੜ੍ਹਿਆ ਕਰਜ਼ਾ ਆ ਉਹ ਮਾਫ ਕੀਤਾ ਜਾਵੇ ਤੇ ਭਾਰਤ ਪਾਕਿਸਤਾਨ ਵਪਾਰ ਜਿਹੜਾ ਆ ਉਹ ਖੋਲ੍ਹਿਆ ਜਾਵੇ ਤੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਖੇਤੀਬਾੜੀ ਦੇ ਆਧਾਰਿਤ ਸਨਅਤ ਜਿਹੜੀ ਆ ਉਹ ਲਾਈ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਨੌਜਵਾਨਾਂ ਨੂੰ ਜਾਗਰੂਕ ਕਰਨ ਵਾਸਤੇ ਜਿਹੜਾ ਆ ਇਹ ਅੱਜ ਦਾ ਜਿਹੜਾ ਮਾਰਚ ਆ ਇਹ ਮਿੱਥਿਆ ਗਿਆ ਆ।
ਕਿੱਥੋਂ ਤੱਕ ਜਾਏਗਾ ਮਾਰਚ ਜਿਹੜਾ?
ਇਹ ਮਾਰਚ ਜੀ ਏਅਰਪੋਰਟ ਰਾਜਾਸਾਂਸੀ ਤੱਕ ਜਾਏਗਾ। ਇੱਥੋਂ ਇਤਿਹਾਸਕ ਗੁਰਦੁਆਰਾ ਸਾਹਿਬ ਕਾਲੇ ਵਾਲੇ ਖੂਹ ਤੋਂ ਸ਼ੁਰੂ ਹੋ ਕੇ ਏਅਰਪੋਰਟ ਤੱਕ ਜਾਏਗਾ ਜੀ।